ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ Maa ka pyarorvlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਨੂੰ ਇੱਕ ਰਿਸ਼ਤਿਆਂ ਦੀ ਸੱਚਾਈ ਦੱਸਣ ਲੱਗੀ ਹਾਂ। ਦੇਖੋ, ਪਹਿਲਾਂ ਰਿਸ਼ਤੇ ਹੁੰਦੇ ਸੀਗੇ ਤੇ ਭੈਣਾਂ ਨੂੰ ਭਰਾ ਉਡੀਕਦੇ ਹੁੰਦੇ ਸੀ, ਭੈਣਾਂ ਭਰਾ ਨੂੰ ਉਡੀਕਦੀਆਂ ਹੁੰਦੀਆਂ ਸੀਗੀਆਂ, ਮਾਂ-ਬਾਪ ਉਡੀਕਦੇ ਹੁੰਦੇ ਸੀ ਕਿ ਸਾਡੀ ਧੀ ਆਊਗੀ। ਪਰ ਇਹ ਅੱਜ ਕੱਲ੍ਹ ਦੇ ਰਿਸ਼ਤਿਆਂ ਦੀ ਸੱਚਾਈ ਹੈਗੀ। ਛੁੱਟੀਆਂ ਹੋ ਜਾਂਦੀਆਂ ਨੇ, ਹੈ ਨਾ, ਹਰ ਇੱਕ ਧੀ ਨੂੰ ਹੁੰਦਾ, ਬੱਚਿਆਂ ਨੂੰ ਵੀ ਹੁੰਦਾ ਅਸੀਂ ਨਾਨਕੇ ਘਰ ਜਾਈਏ, ਤੇ ਧੀ ਨੂੰ ਵੀ ਹੁੰਦਾ ਵੀ ਮੈਂ ਆਪਣੇ ਪੇਕੇ ਘਰ ਜਾਵਾਂ। ਤੇ ਜਦੋਂ ਉੱਧਰੋਂ ਫੋਨ ਆਉਂਦਾ, ਭਰਾ ਦਾ ਫੋਨ ਆਉਂਦਾ ਵੀ ਭੈਣੇ ਛੁੱਟੀਆਂ ਹੋ ਗਈਆਂ, ਹੁਣ ਤੂੰ 2 ਦਿਨ ਘਰ ਲਗਾ ਜਾ। ਤੇ ਬੱਚੇ ਵੀ ਵਾਰ-ਵਾਰ ਕਹਿੰਦੇ ਨੇ ਅਸੀਂ ਨਾਨਕੇ ਜਾਣਾ ਹੈ ਨਾ। ਧੀ ਨੂੰ ਚਾਹੇ ਆਪਣੇ ਘਰੇ ਉਹ ਜਿੰਨੀ ਮਰਜ਼ੀ ਅਮੀਰ ਹੈ, ਜਿੰਨੀ ਮਰਜ਼ੀ ਖੁਸ਼ ਹੈ, ਪਰ ਜਦੋਂ ਪੇਕਿਆਂ ਦੀ ਗੱਲ ਆਉਂਦੀ ਹੈ ਨਾ, ਉਹਨੂੰ ਅਲੱਗ ਹੀ ਇੱਕ ਖੁਸ਼ੀ ਹੁੰਦੀ ਹੈ, ਚਾਹੇ ਉਹਦੇ ਪੇਕੇ ਅਮੀਰ ਹੋਣ ਚਾਹੇ ਗਰੀਬ ਹੋਣ। ਪਰ ਅੱਜ ਕੱਲ੍ਹ ਦੇ ਰਿਸ਼ਤਿਆਂ ਦੇ ਵਿੱਚ ਇੰਨੀਆਂ ਦਰਾਰਾਂ ਆ ਚੁੱਕੀਆਂ ਨੇਗੀਆਂ, ਪਤਾ ਨਹੀਂ ਕੀ ਗੱਲ ਹੈਗੀ, ਹੈ ਨਾ, ਭਰਾ ਭੈਣ ਨੂੰ ਬੁਲਾ ਕੇ ਖੁਸ਼ ਨਹੀਂ ਹੈਗੇ। ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਨਾ ਵੀ ਹਾਂ ਸਾਡੀ ਭੈਣ ਆਉਣ ਵਾਲੀ ਹੈ, ਤਾਂ ਪਹਿਲਾਂ ਹੀ ਭਰਜਾਈਆਂ ਦੇ ਮੱਥੇ ਵੱਟ ਪੈ ਜਾਂਦੇ ਨੇ, ਪਤਾ ਨਹੀਂ ਕੀ ਗੱਲ ਹੈਗੀ। ਤੇ ਘਰ ਘਰ ਦੀ ਇਹ ਕਹਾਣੀ ਹੋਈ ਪਈ ਹੈਗੀ, ਕਿਉਂਕਿ ਧੀਆਂ ਆਪਣੇ ਪੇਕਿਆਂ ਦੀ ਹਰ ਇੱਕ ਜਗ੍ਹਾ 'ਤੇ ਹੈ ਨਾ ਖੁਸ਼ੀ ਲੋੜਦੀਆਂ ਨੇ। ਜਦੋਂ ਵੀ ਉਹ ਸਵੇਰੇ ਉੱਠਦੀਆਂ ਨੇ, ਸਭ ਤੋਂ ਪਹਿਲਾਂ ਹੈ ਨਾ ਆਪਣੇ ਪੇਕਿਆਂ ਦੀ ਹੀ ਖੁਸ਼ੀ ਲੋੜਦੀਆਂ ਨੇ। ਤੇ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਭੈਣਾਂ ਦਾ ਸਤਿਕਾਰ ਕਰਿਆ ਕਰੋ। ਇੱਕ ਫੋਨ ਹੀ ਹੈ, ਜਦੋਂ ਤੁਸੀਂ ਉਹਨਾਂ ਨੂੰ ਕਰਕੇ ਹੈ ਨਾ ਉਹਨਾਂ ਦਾ ਹਾਲ। ਮਾਏ ਨੀ ਮੈਂ ਕਿਹਨੂੰ ਦਰਦ ਸੁਣਾਵਾਂ, ਇਹ ਧੀਆਂ ਦੀ ਆਮ ਕਹਾਵਤ ਸੀਗੀ, ਕਿਉਂਕਿ ਚਾਹੇ ਧੀ ਜਿੰਨੀ ਮਰਜ਼ੀ ਔਖੀ ਹੋਵੇ, ਪਰ ਉਹ ਆਪਦੇ ਮਾਂ-ਬਾਪ ਨੂੰ ਹਮੇਸ਼ਾ ਹੀ ਇਹੀ ਚਾਹੁੰਦੀ ਹੈ ਵੀ ਉਹਨਾਂ ਕੋਲੇ ਆਪਣਾ ਦਰਦ ਬਿਆਨ ਨਾ ਕਰੇ, ਕਿਉਂਕਿ ਉਹਨੂੰ ਪਤਾ ਹੈ ਵੀ ਉਹਨਾਂ ਨੇ ਬਹੁਤ ਔਖਾਂ ਦੇ ਨਾਲ ਮੈਨੂੰ ਤੋਰਿਆ ਨਾ। ਤੇ ਬਾਕੀ ਆਪਣੇ ਭਰਾਵਾਂ 'ਤੇ ਇੱਕ ਭੈਣ ਦਾ ਨਾ ਬਹੁਤ ਵੱਡਾ, ਜ਼ਿਆਦਾ ਵੱਡਾ ਰੋਲ ਹੁੰਦਾ, ਤੇ ਉਹ ਚਾਹੁੰਦੀ ਹੈ ਵੀ ਹਰ ਇੱਕ ਦੁੱਖ ਸੁੱਖ ਦੇ ਵਿੱਚ ਹੈ ਨਾ ਮੇਰਾ ਭਰਾ ਮੇਰੇ ਨਾਲ ਖੜ੍ਹੇ, ਕਿਉਂਕਿ ਪਹਿਲਾਂ ਦਾ ਸਮਾਂ ਸੀ ਤੀਆਂ ਨੂੰ, ਦੀਵਾਲੀ ਨੂੰ ਹੈ ਨਾ, ਤੇ ਸੰਧਾਰੇ ਲੈ ਕੇ ਆਉਣਾ ਵੀਰ ਨੇ, ਤੇ ਭੈਣ ਨੇ ਉਹਨੂੰ ਉਡੀਕਣਾ। ਬੋਲੀਆਂ ਵੀ ਬਣਾਈਆਂ ਹੋਈਆਂ ਸੀਗੀਆਂ ਕਿ ਸੱਸੇ ਤੇਰੀ ਮੱਝ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਤੇ ਬਹੁਤ ਸਾਰੀਆਂ ਇੱਦਾਂ ਦੀਆਂ ਹੈ ਨਾ ਬੋਲੀਆਂ ਸੀਗੀਆਂ। ਪਰ ਅੱਜ ਕੱਲ੍ਹ ਦੇ ਵੀਰ ਹੈ ਨਾ ਭੈਣਾਂ ਨੂੰ ਫੋਨ ਕਰਨੋਂ ਵੀ ਗਏ। ਪਤਾ ਨਹੀਂ ਕੀ ਉਹਨਾਂ ਦੇ ਮਨ ਦੇ ਵਿੱਚ ਡਰ ਹੈਗਾ ਵੀ ਹੈ ਨਾ ਅਸੀਂ ਇੱਕ ਕਮ ਸੇ ਕਮ ਕਦੇ ਆਪਣੀ ਭੈਣ ਨੂੰ ਫੋਨ ਕਰਕੇ ਦੇਖਿਓ ਤਾਂ ਸਹੀ, ਜਿੰਨਾ ਖੁਸ਼ੀ ਉਸ ਨੂੰ ਤੁਹਾਡੇ ਫੋਨ 'ਤੇ ਹੋਵੇਗੀ, ਚਾਹੇ ਜ਼ਿੰਦਗੀ ਦੇ ਵਿੱਚ ਉਹਨੂੰ ਕੁਛ ਵੀ ਮਿਲ ਜੇ, ਉਹਨੂੰ ਉਨੀ ਖੁਸ਼ੀ ਕਦੇ ਨਹੀਂ ਹੋਵੇਗੀ। ਤੇ ਮੇਰੀ ਸਾਰੇ ਵੀਰਾਂ ਨੂੰ ਰਿਕੁਐਸਟ ਹੈਗੀ ਤੇ ਆਪਣੀਆਂ ਭੈਣਾਂ ਦੀ ਵੀ ਕਦਰ ਕਰਿਆ ਕਰੋ, ਤੇ ਉਹਨਾਂ ਨੂੰ ਜਿਹੜੀਆਂ ਜਿਹੜੀਆਂ ਭੈਣਾਂ ਦੀ ਇਹ ਦੁੱਖ ਭਰੀ ਕਹਾਣੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਇਹ ਘਰ ਘਰ ਦੀ ਕਹਾਣੀ ਹੋ ਰਹੀ ਹੈਗੀ, ਨਾ ਕਿਸੇ ਨੂੰ ਦੁੱਖ ਦੱਸਣ ਜੋਗੇ, ਕਿਉਂਕਿ ਅੱਗੇ ਭੈਣਾਂ ਆਪਣਾ ਦੁੱਖ ਆਪਦੇ ਭਰਾਵਾਂ ਕੋਲੇ ਫੋਲਦੀਆਂ ਸੀ, ਘਰੇ ਕੁਛ ਵੀ ਹੁੰਦਾ ਸੀ ਤਾਂ ਉਹਨਾਂ ਨੂੰ ਇੱਕ ਚਾਅ ਹੁੰਦਾ ਸੀ ਵੀ ਮੇਰਾ ਭਰਾ ਹੈਗਾ। ਪਰ ਅੱਜ ਕੱਲ੍ਹ ਦੇ ਰਿਸ਼ਤੇ ਬਿਲਕੁਲ ਖੋਖਲੇ ਹੋ ਚੁੱਕੇ ਨੇ।